ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ city home news channel ਤੇ ਮੈਂ ਮਨਦੀਪ ਗੱਲ ਕਰ ਰਹੀ ਹਾਂ ਕਲਗੀਧਰ ਗੁਰਦੁਆਰਾ ਸਾਹਿਬ ਦੀ। ਅੱਜ ਕਲਗੀਧਰ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ ਗਿਆ, ਅਲੱਗ-ਅਲੱਗ ਤਰ੍ਹਾਂ ਦੀਆਂ ਕੈਟਾਗਰੀ, ਜਿੱਦਾਂ ਕਿ ਬੱਚਿਆਂ ਤੋਂ ਕਵਿਤਾ ਸ- ਗਵਾਈਆਂ ਗਈਆਂ, ਬੱਚਿਆਂ ਨੇ ਸ਼ਬਦ ਕੀਰਤਨ ਕੀਤਾ ਹੈਗਾ ਆ। ਉਹ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਬਹੁਤ ਹੀ ਪਿਆਰਾ ਜਿਹਾ ਬੱਚਾ ਸਾਡੇ ਨਾਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮਨਸਿਮਰਨ।
ਮਨਸਿਮਰਨ, ਤੁਹਾਡਾ ਨਾਮ ਕੀ ਹੈ?
ਜਪਕਰਨ ਸਿੰਘ।
ਜਪਕਰਨ ਸਿੰਘ ਜੀ, ਕਿਹੜੀ ਗ- ਕੀ ਨਾਮ ਹੈ ਬੇਟਾ?
ਪ੍ਰਭਨੂਰ ਸਿੰਘ।
ਬਹੁਤ ਸੋਹਣੇ ਬੱਚੇ ਹੈਗੇ ਆ। ਅੱਜ ਕੀ ਕੀਤਾ ਹੈ ਅੱਜ ਤੁਸੀਂ, ਕਿਸ ਕੰਪੀਟੀਸ਼ਨ 'ਚ ਪਾਰਟਿਸਿਪੇਟ?
ਸ਼ਬਦ ਵਿੱਚ।
ਸ਼ਬਦ ਕੀਤਾ ਸੀਗਾ। ਤੁਸੀਂ?
ਅਸੀਂ ਵੀ ਸ਼ਬਦ।
ਤੁਸੀਂ ਸਾਰੇ ਨਾਲ ਹੀ ਹੋ। ਸੋ ਬਹੁਤ ਪਿਆਰਾ ਪ੍ਰਾਈਜ਼ ਮਿਲਿਆ।
ਹਾਂਜੀ।
ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ।
ਕਿੰਨੀ ਦੇਰ ਤੋਂ ਸਿੱਖ ਰਹੇ ਹੋ?
ਇਹ ਦਸ ਦਿਨ ਤੋਂ।
ਦਸ ਦਿਨ ਤੋਂ, ਥੋੜਾ ਟਾਈਮ ਹੀ ਹੋਇਆ ਵਾ। ਤੁਸੀਂ ਸਾਰੇ ਇਕੱਠੇ?
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
C F C.
C F C। ਸੋ ਬਹੁਤ ਵਧੀਆ ਲੱਗ ਰਿਹਾ ਹੈ ਬੱਚਿਆਂ ਦੇ ਨਾਲ ਗੱਲਬਾਤ ਕਰਕੇ। ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਦੇ ਆ, ਆਓ ਲੈ ਕੇ ਚੱਲਦੇ ਆ। ਬਹੁਤ ਪਿਆਰੀਆਂ ਬੱਚੀਆਂ ਨੇ ਸਾਡੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪੁਨੀਤ ਕੌਰ।
ਜਪਲੀਨ ਕੌਰ।
ਓਕੇ ਜਪਲੀਨ ਜੀ, ਅੱਜ ਪਾਰਟਿਸਿਪੇਟ ਕੀਤਾ ਸੀ, ਕੀ ਗਾਇਆ ਤੁਸੀਂ?
ਸ਼ਬਦ ਗਾਇਆ।
ਸ਼ਬਦ ਗਾਇਆ।
ਸੱਚੀ ਤੇਰੀ ਸਿਫਤ ਸੱਚੀ ਸਲਾਹ।
ਸ਼ਬਦ ਵੀ ਸਿਖਾਉਂਦੇ ਆ, ਕਵਿਤਾਵਾਂ ਵੀ, ਤੇ ਮਤਲਬ ਕਿ ਤਬਲਾ ਵੀ ਸਿਖਾਉਂਦੇ ਆ ਤੇ ਪਾਠ ਕਰਨਾ ਵੀ ਸਿਖਾਉਂਦੇ ਆ।
ਸੋ ਸਾਡੇ ਨਾਲ ਕਲਗੀਧਰ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਸੇਵਾਦਾਰ ਜੀ ਹੈ, ਗੁਰਜੀਤ ਜੀ ਹੈ, ਉਹ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਅਸੀਂ ਸਮਰ ਕੈਂਪ ਬੱਚਿਆਂ ਦਾ ਗੁਰਮਤਿ ਸਮਰ ਕੈਂਪ ਰੱਖਿਆ ਗਿਆ ਸੀ ਜੀ ਦੋ ਜੂਨ ਤੋਂ ਬਾਰਾਂ ਜੂਨ ਤੱਕ। ਅੱਜ ਇਸ ਕੈਂਪ ਦਾ ਸਮਾਪਤੀ ਸਮਾਗਮ ਸੀ, ਜਿਸ ਵਿੱਚ ਸਾਰੇ ਹੀ ਬੱਚਿਆਂ ਨੇ ਜੋ ਦੋ ਜੂਨ ਤੋਂ ਲੈ ਕੇ ਬਾਰਾਂ ਜੂਨ ਤੱਕ ਜੋ ਅਸੀਂ ਬੱਚਿਆਂ ਨੂੰ ਸਿਖਾਇਆ, ਉਹ ਬੱਚਿਆਂ ਨੇ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਰਫਾਰਮ ਕੀਤਾ ਜੀ। ਰਲ ਮਿਲ ਕੇ ਬੱਚਿਆਂ ਨੇ ਕੀਰਤਨ ਦੀ, ਕਵਿਤਾਵਾਂ ਦੀ ਹਾਜ਼ਰੀ ਭਰੀ ਹੈ ਜੀ।
ਬੱਚੇ ਅਕੈਡਮੀਜ਼ ਚੋਂ ਆਏ ਸੀਗੇ ਜਾਂ ਕਿੱਦਾਂ ਸਕੂਲਾਂ ਦੇ ਵਿੱਚ?
ਨਹੀਂ ਜੀ, ਇਹ ਬੱਚੇ ਪਰਸਨਲੀ ਆਪਣੇ ਘਰਾਂ ਤੋਂ ਹੀ ਪੇਰੈਂਟਸ ਦੇ ਨਾਲ ਲੈ ਕੇ ਆਏ। ਜਿਹੜੇ ਬੱਚੇ ਬ- ਪਾਠ ਨਹੀਂ ਆਂਦਾ ਬੱਚਿਆਂ ਨੂੰ, ਸੋ ਪੇਰੈਂਟਸ ਨੇ ਇੱਥੇ ਭੇਜਿਆ ਕਿ ਅਸੀਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜੀਏ, ਜੋੜ ਸਕੀਏ। ਇਸ ਲਈ ਬੱਚੇ ਰੋਜ਼ਾਨਾ ਸਾਡੇ ਕੋਲ ਆਉਂਦੇ ਸੀ ਤੇ ਬੱਚਿਆਂ ਨੂੰ ਅਸੀਂ ਇੱਥੇ ਇਹਨਾਂ ਨੂੰ ਰੋਜ਼ਾਨਾ ਗੁਰਬਾਣੀ ਕੰਠ ਕਰਵਾਈ ਜਾਂਦੀ ਸੀ ਤੇ ਨਾਲ ਨਾਲ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਦੱਸਿਆ ਜਾਂਦਾ ਸੀ।
ਗੱਲ ਕਰੀਏ ਕੰਪੀਟੀਸ਼ਨ ਦੀ, ਸਕੂਲ ਦੇ ਵਿੱਚ ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਗਏ ਆ, ਕਿਹੜੇ ਕਿਹੜੇ ਕੰਪੀਟੀਸ਼ਨ?
ਕੰਪੀਟੀਸ਼ਨਸ ਦੇ ਵਿੱਚ ਵੀ ਸਾਡੀ ਦਸ਼ਮੇਸ਼ ਅਕੈਡਮੀ, ਜੋ ਕਿ ਕੁੱਚਾ ਹਰਨਾਮਦਾਸ ਫੀਲਡਗੰਜ ਵਿਖੇ ਹੈ, ਉਹ ਉੱਥੇ ਅਸੀਂ ਰੋਜ਼ਾਨਾ ਬੱਚਿਆਂ ਨੂੰ ਤਿਆਰੀ ਕਰਵਾਈ ਹੈ, ਕਰਵਾਈ ਜਾਂਦੀ ਹੈ ਜੀ, ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ, ਗੁਰਬਾਣੀ ਕੰਠ ਦੀ। ਤੇ ਜਿੱਥੇ ਕਿਤੇ ਵੀ ਕੋਈ ਸਮਾਗਮ, ਬੱਚਿਆਂ ਦੇ ਕੀਰਤਨ ਦਰਬਾਰ ਹੁੰਦੇ ਨੇ ਜਾਂ ਕੋਈ ਕੰਪੀਟੀਸ਼ਨ ਆਉਂਦਾ, ਫਤਿਹ ਚੈਨਲ ਤੇ ਬੱਚੇ ਜਾਂਦੇ ਨੇ, ਕੋਈ ਵੀ ਸਮਾਗਮ ਆਉਂਦੇ ਤਾਂ ਉਹਨਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਭਾਗ ਲਿਆ ਜਾਂਦਾ। ਪਿੱਛੇ ਜੇ ਯੂਨਾਈਟਿਡ ਸਿੱਖ ਵੱਲੋਂ ਵੀ ਜੋ ਤਿੰਨ ਸੌ ਬੱਚਿਆਂ ਦਾ ਕੀਰਤਨ ਦਰਬਾਰ ਕੀਤਾ ਗਿਆ, ਉਸ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਭਾਗ ਲਿਆ ਜੀ।
ਗੱਲ ਕਰੀਏ ਬੱਚਿਆਂ ਦੀ, ਜਿਹੜਾ ਫੰਕਸ਼ਨ ਕਰਵਾਇਆ ਜਾਂਦਾ ਹੈ, ਪ੍ਰੋਗਰਾਮ ਕਰਵਾਇਆ ਜਾਂਦਾ, ਹਰ ਸਾਲ ਕਰਵਾਇਆ ਜਾਂਦਾ ਕਿ ਇਸ ਸਾਲ ਪਹਿਲੀ ਵਾਰ?
ਹਾਂਜੀ, ਹਰ ਸਾਲ ਕਰਵਾਇਆ ਜਾਂਦਾ ਜੀ। ਸਾਡਾ ਬਾਰ੍ਹਵਾਂ ਸਾਲਾਨਾ ਸਮਰ ਕੈਂਪ ਹੈ। ਪਿਛਲੇ ਕੁਝ ਸਾਲਾਂ ਤੋਂ ਅਸੀਂ ਗੁਰਦੁਆਰਾ ਭਗਤ ਚੇਤਰਾਮ ਜੀ ਵਿਖੇ ਲਗਾਉਂਦੇ ਸੀ ਤੇ ਹੁਣ ਸਾਡੇ ਬੱਚੇ ਬਹੁਤ ਵੱਧ ਗਏ ਹਨ, ਇਸ ਕਰਕੇ ਅਸੀਂ ਇਸ ਸਾਲ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਿੰਘ ਸਭਾ ਵਿਖੇ ਕੈਂਪ ਲਗਾਇਆ ਗਿਆ ਜੀ।
ਅੱਜ ਦਾ ਕੰਪੀਟੀਸ਼ਨ ਸੀਗਾ, ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਦੋ ਸੌ ਬੱਚਿਆਂ ਨੇ ਇਸ ਵਿੱਚ ਭਾਗ ਲਿਆ ਸੀ, ਜੋ ਸਾਰੇ ਹੀ ਬੱਚੇ ਰੋਜ਼ਾਨਾ ਕੈਂਪ ਵਿੱਚ ਆਉਂਦੇ ਰਹੇ ਨੇ। ਕੁੱਲ ਮਿਲਾ ਕੇ ਦੋ ਸੌ ਬੱਚੇ ਇਸ ਵਿੱਚ ਭਾਗ ਲੈਂਦੇ ਰਹੇ ਹਨ ਜੀ।
ਕਾਫੀ ਬੱਚੇ ਆ, ਪੇਰੈਂਟਸ ਵੀ ਹੈਗੇ ਆ ਜਿਹੜੇ ਬੱਚਿਆਂ ਦੇ ਸਾਹਮਣੇ ਮੋਬਾਈਲ ਯੂਜ਼ ਕਰਦੇ ਆ, ਜਿਨ੍ਹਾਂ ਨੂੰ ਗੁਰਬਾਣੀ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਬੱਚਿਆਂ ਨੂੰ ਨਹੀਂ ਜੀ, ਪੇਰੈਂਟਸ ਨੂੰ ਮੈਸੇਜ ਹੈ ਕਿ ਠੀਕ ਹੈ, ਬੱਚੇ ਫੋਨ ਵੀ ਅੱਜਕੱਲ ਜ਼ਰੂਰੀ ਹੈ, ਬੱਚਿਆਂ ਦੀ ਜ਼ਰੂਰਤ ਹੈ। ਜਿੱਥੇ ਫੋਨਾਂ ਤੇ ਬੱਚੇ ਗੇਮਸ ਖੇਲਦੇ ਨੇ, ਗਾਣੇ ਸੁਣਦੇ ਨੇ, ਉੱਥੇ ਬੱਚਿਆਂ ਨੂੰ ਫੋਨ ਦੇ ਵਿੱਚ ਹੀ, ਮੋਬਾਈਲਾਂ ਤੇ ਅੱਜਕੱਲ ਇਸ ਤਰ੍ਹਾਂ ਦੀਆਂ ਐਪਸ ਵੀ ਆ ਗਈਆਂ ਨੇ, ਗੁਰਮਤਿ ਕੁਇਜ਼ ਨੇ, ਧਾਰਮਿਕ ਸ਼ਬਦ ਹੁੰਦੇ ਨੇ, ਜਿੱਥੇ ਅਸੀਂ ਬੱਚਿਆਂ ਨੂੰ ਇਹ ਸਿੱਖਿਆ, ਆਨਲਾਈਨ ਕਲਾਸਿਸ ਨੇ, ਅਸੀਂ ਇਹ ਫੋਨਾਂ ਦੇ ਰਾਹੀਂ ਵੀ ਬੱਚਿਆਂ ਨੂੰ ਸਿੱਖਿਆ ਦੇ ਸਕਦੇ ਹਾਂ। ਸੋ ਪੇਰੈਂਟਸ ਨੂੰ ਇਹੀ ਬੇਨਤੀ ਹੈ ਜੀ, ਬੱਚਿਆਂ ਨੂੰ ਇਹਨਾਂ ਫੋਨਾਂ ਦੇ ਥਰੂ ਹੀ ਬੱਚਿਆਂ ਨੂੰ ਅੱਛੀਆਂ ਗੁਰਬਾਣੀ ਦੀਆਂ ਸਾਖੀਆਂ ਦਿਖਾ ਕੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦਸ਼ਮੇਸ਼ ਅਕੈਡਮੀ ਵਾਲਿਆਂ ਨੇ ਇੱਥੇ ਗੁਰਦੁਆਰਾ ਕਲਗੀਧਰ ਸਾਹਿਬ ਵਾਸਤੇ ਇਹਨਾਂ ਨੇ ਜੋ ਸਮਾਗਮ ਕੀਤਾ ਹੈ, ਕੈਂਪ ਲਗਾਇਆ ਗਿਆ ਸੀ, ਇਹਦੇ ਵਿੱਚ ਸਾਨੂੰ ਬੁਲਾਇਆ ਗਿਆ ਹੈ। ਇਹਦੇ ਵਿੱਚ ਸਾਨੂੰ ਬਹੁਤ ਅੱਛਾ ਲੱਗਾ ਹੈ ਕਿ ਜੋ ਬੀਬੀ ਗੁਰਜੀਤ ਕੌਰ ਜੀ ਹੈ, ਇਹ ਹਰ ਸਾਲ ਇਸ ਤੇ ਕੈਂਪ ਲਗਾਉਂਦੇ ਹਨ ਤੇ ਬੀਬੀਆਂ ਬੱਚਿਆਂ ਨੂੰ ਬੱਚਿਆਂ ਨੂੰ ਵੀ ਔਰ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਵੀ ਸਿੱਖਿਆ ਦਿੰਦੇ ਹਨ ਕਿ ਬੱਚਿਆਂ ਨੂੰ ਅਸੀਂ ਗੁਰਮਤਿ ਕਲਾਸਾਂ ਲਗਾਵਾਂਗੇ। ਅਸੀਂ ਮੋਬਾਈਲ ਫੋਨ ਰਾਹੀਂ, ਕਿਉਂਕਿ ਅੱਜ ਕੱਲ੍ਹ ਜੋ ਜ਼ਮਾਨਾ ਹੈ ਇਹ ਟੀਵੀ ਦਾ ਜ਼ਮਾਨਾ ਹੈ, ਬੱਚੇ ਫੋਨ ਰਾਹੀਂ ਦੇਖਦੇ ਹਨ। ਫੋਨਾਂ ਦੇ ਵਿੱਚ ਹੀ ਕਈ ਸਿੱਖਿਆਵਾਂ ਐਸੀਆਂ ਹੁੰਦੀਆਂ ਹਨ ਕਿ ਜਿਹੜੀ ਕਿ ਬੱਚਿਆਂ ਨੂੰ ਸਿੱਖਿਆ ਜ਼ਿਆਦਾ ਆ ਜਾਂਦੀ ਹੈ। ਜੇ ਅਸੀਂ ਕਹੀਏ ਕਿ ਅਸੀਂ ਵੀ ਫੋਨ ਤੋਂ ਬਿਨਾਂ ਬੱਚਿਆਂ ਨੂੰ ਮਨਾ ਕਰ ਦਈਏ ਕਿ ਅਸੀਂ ਨਹੀਂ ਕਰਨਾ, ਨਹੀਂ ਕਰਨਾ, ਪਰ ਬੱਚੇ ਇਸ ਤਰ੍ਹਾਂ ਜ਼ਿੱਦ ਕਰਦੇ ਨੇ ਤੇ ਉਹ ਗੁਰਮਤਿ ਕਲਾਸਾਂ 'ਚ ਨਹੀਂ ਆਉਣਗੇ ਤੇ ਨਹੀਂ ਸਿੱਖਣਗੇ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਗੁਰਮਤਿ ਕਲਾਸਾਂ 'ਚ ਆਉਣ, ਪੰਜਾਬੀ ਸਿੱਖਣ ਅਤੇ ਇਸ ਤਰ੍ਹਾਂ ਹੀ ਸਿੱਖਿਆ ਲੈਂਦੇ ਹੋਏ ਵੱਡੇ ਹੋ ਕੇ ਇਹ ਸਾਡਾ ਸਾਡਾ ਜਿਹੜਾ ਫਿਊਚਰ ਹੈ, ਸਾਡਾ ਜੋ ਇਹ ਭਵਿੱਖ ਹੈ, ਇਹ ਸਾਡਾ ਸੰਵਰ ਸਕੇ, ਤਾਂ ਕਿ ਜੋ ਸਹਿਜ ਪਾਠ ਵੀ ਹੈ ਅਸੀਂ ਉਹਦੇ ਵਿੱਚ ਜ਼ੋਰ ਪਾਵਾਂਗੇ ਕਿ ਸਾਡੇ ਬੱਚੇ ਜੋ ਸਹਿਜ ਪਾਠ ਵੀ ਕਰਿਆ ਕਰਨ। ਅਤੇ ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਹੈ ਕਿ ਪੇਰੈਂਟਸ ਦੇ ਅੰਦਰ ਉਤਸ਼ਾਹ ਹੋਵੇ ਤੇ ਬੱਚਿਆਂ ਦੇ ਅੰਦਰ ਆਪਣੇ ਆਪ ਉਤਸ਼ਾਹ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਅਸੀਂ ਇਹਨਾਂ ਦੇ ਨਾਲ, ਗੁਰਮੀਤ ਜੀ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਅਲੱਗ-ਅਲੱਗ ਕੈਟਾਗਰੀ ਦੇ ਜਿਹੜੇ ਇੱਥੇ ਹੈਗੇ ਆ ਕੰਪੀਟੀਸ਼ਨ ਕਰਵਾਏ ਗਏ ਆ, ਅਕੈਡਮੀਜ਼ ਤੋਂ ਬੱਚੇ ਵੀ ਪਹੁੰਚੇ ਸੀਗੇ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ city home news channel ਦੇ ਨਾਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਵਿੱਕੀ ਦੇ ਨਾਲ।